ਸੁਧਾਰ ਲਹਿਰ ਵਾਲੇ ਸੀਗੇ, ਉਹਨਾਂ ਦਾ ਇੱਕ ਮੁੱਖ ਜਿਹੜੀ ਉਹਨਾਂ ਦੀ ਇਹੀ ਮੰਗ ਸੀਗੀ ਕਿ ਜਿਹੜਾ ਹੈ ਅਸਤੀਫਾ ਦੇਣ ਸੁਖਬੀਰ ਸਿੰਘ ਬਾਦਲ। ਹੁਣ ਲੱਗ ਰਿਹਾ ਇਹਦੇ ਨਾਲ ਕਿ ਉਹ ਪਾਰਟੀ ਦੇ ਨਾਲ ਜੁੜ ਸਕਦੇ ਨੇ ਜਾਂ ਜਿਹੜੀ ਜ਼ਿੰਮੇਵਾਰੀ ਹੁਣ ਜਿਸ ਨੂੰ ਵੀ ਦਿੱਤੀ ਜਾਏਗੀ, ਇੱਕ ਅਹੁਦੇਦਾਰ ਦੇ ਤੌਰ ਤੇ ਪਾਰਟੀ ਦੀ ਕਮਾਨ ਜਿਸ ਨੂੰ ਦਿੱਤੀ ਜਾਏਗੀ, ਉਸ ਦੇ ਨਾਲ ਸੰਤੁਸ਼ਟ ਹੋ ਸਕਦੇ ਨੇ ਜਾਂ ਉਹਨਾਂ ਦੇ ਨਾਲ ਵੀ ਕਿਸੇ ਨਾਲ ਟੱਚ ਵਿੱਚ ਹੋ?
ਬੀਬਾ, ਜੋ ਕਿਸੇ ਦੇ ਖਿਆਲ ਕਹਿਣਾ ਕਿ ਉਸ ਦੇ ਖਿਆਲ ਆ ਨੇ, ਉਹਦਾ ਆ ਜਵਾਬ ਹੈ। ਉਹ ਕੋਈ ਐਵੇਂ ਜਿਹੜਾ ਜੇ ਕਰਕੇ ਗੱਲ ਕਰਨੀ ਹੈ, ਆ ਹੋ ਸਕਦਾ ਕਰਨੀ, ਉਹਦਾ ਨਾ ਕੋਈ ਜਵਾਬ ਹੁੰਦਾ, ਨਾ ਕੋਈ ਕੁਐਸਚਨ ਹੈ। ਇਸ ਕਰਕੇ ਮੈਂ ਇਸ ਗੱਲ 'ਚ ਨਹੀਂ ਪੈਣਾ ਕੀ ਕੀ ਕਹਿੰਦੇ ਨੇ ਕੌਣ, ਕੀ ਨਹੀਂ ਕਹਿੰਦਾ।
ਵਰਕਿੰਗ ਕਮੇਟੀ ਜਿਹੜੀ ਹੈ ਇਸ ਵੇਲੇ ਕੀ ਲੱਗਦਾ ਹੈ, ਕਿਉਂਕਿ ਤੁਸੀਂ ਮੈਂਬਰ ਹੋ, ਅਸਤੀਫਾ, ਕਿਉਂਕਿ ਤੁਹਾਨੂੰ ਯਾਦ ਹੋਏਗਾ ਇੱਕ ਮਤਾ ਪਾਸ ਹੋਇਆ ਸੀਗਾ, ਉਸ ਵੇਲੇ ਸਾਰਿਆਂ ਨੇ ਇਹ ਕਿਹਾ ਸੀਗਾ ਕਿ ਐਕਸੈਪਟ ਨਹੀਂ ਕੀਤਾ ਜਾਏਗਾ ਜਾਂ ਨਹੀਂ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਲੇਕਿਨ ਹੁਣ ਹੁਣ ਜਦ ਉਹਨਾਂ ਨੇ ਅਸਤੀਫਾ ਦਿੱਤਾ ਹੈ ਤੇ ਕੀ ਸਵੀਕਾਰ ਕਰੇਗੀ ਵਰਕਿੰਗ ਕਮੇਟੀ?
ਅਸੀਂ ਅਠਾਰਾਂ ਤਰੀਕ, ਅੱਜ ਸੋਲਾਂ ਹੈ, ਮੈਂ ਕਹਿ ਤਾ ਅੱਜ ਸ਼ਾਇਦ ਆ ਗਿਆ ਹੋਣਾ ਟੀਵੀ ਤੇ ਕਿ ਅਠਾਰਾਂ ਤਰੀਕ ਨੂੰ ਬਾਰਾਂ ਵਜੇ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਜੋ ਸਾਡੀ ਲੀਗਲ ਬਾਡੀ ਹੈ। ਜਦੋਂ ਪ੍ਰਧਾਨ ਜੀ ਅਸਤੀਫਾ ਦੇਣ ਜਾਂ ਕੋਈ ਵੀ ਅਸਤੀਫਾ ਪ੍ਰਧਾਨ ਜੀ ਨੂੰ ਵੀ ਜੇ ਪੇਸ਼ ਕਰਦਾ ਤਾਂ ਪ੍ਰਧਾਨ ਕੋਲ ਤਾਂ ਅਖਤਿਆਰ ਹੁੰਦਾ ਹੈ ਕਿ ਉਸ ਨੂੰ ਮਨਜ਼ੂਰ ਕਰ ਲੇ, ਲੇਕਿਨ ਉਹਨੂੰ ਕਰਾਉਣਾ ਪਾਰਟੀ ਤੋਂ ਹੀ ਪੈਂਦਾ ਹੈ। ਸੋ ਹੁਣ ਮੈਂ ਵਰਕਿੰਗ ਤੌਰ ਤੇ ਆ, ਸੋ ਇਸ ਕਰਕੇ ਅਠਾਰਾਂ ਤਰੀਕ ਨੂੰ ਬਾਰਾਂ ਵਜੇ ਪਾਰਟੀ ਦੀ ਮੀਟਿੰਗ ਸੱਦ ਲਈ ਹੈ ਵਰਕਿੰਗ ਕਮੇਟੀ ਦੀ। ਅਗਲੀ ਕਾਰਵਾਈ ਉਸ ਤੇ ਕਰਾਂਗੇ, ਸਾਰਾ ਵਿਚਾਰ ਵਟਾਂਦਰਾ ਕਰਾਂਗੇ।
ਇੱਕ ਜਿਹੜਾ ਮਸਲਾ ਚੱਲ ਰਿਹਾ ਜੀ ਰਾਜਧਾਨੀ ਚੰਡੀਗੜ੍ਹ ਨੂੰ ਲੈ ਕੇ, ਇੱਕ ਜਿਹੜੀ ਜ਼ਮੀਨ ਦਿੱਤੀ ਗਈ ਹੈ ਹਰਿਆਣਾ ਵਿਧਾਨ ਸਭਾ ਭਵਨ ਵਾਸਤੇ, ਤੇ ਹਰਿਆਣਾ ਕਹਿ ਰਿਹਾ ਕਿ ਚੰਡੀਗੜ੍ਹ 'ਚ ਸਾਡਾ ਹੱਕ ਹੈ ਜਿਹੜਾ, ਚਾਹੇ ਅਸੀਂ ਸ਼ਾਹ ਕਮਿਸ਼ਨ ਦੀ ਉਹਨਾਂ ਨੇ ਇੱਕ ਗੱਲ ਕਹੀ, ਅੱਜ ਰਿਪੋਰਟ ਵੀ ਦਾ ਜ਼ਿਕਰ ਹੋਇਆ ਹੈ, ਰਾਜੀਵ ਲੌਂਗੋਵਾਲ ਉਸ ਦਾ ਜ਼ਿਕਰ ਹੋਇਆ ਹੈ।
ਇਹ ਤਾਂ ਹਜ਼ਾਰ ਵਾਰੀ ਸੈਂਟਰ ਵਾਅਦੇ ਕਰ ਚੁੱਕਾ ਹੈ। ਜਿੱਦਣ ਹਰਿਆਣਾ ਪੰਜਾਬ ਅਲੱਗ ਹੋਇਆ ਉਦੋਂ ਵੀ ਕਿਹਾ ਕਿ ਟੈਂਪਰੇਰੀ ਹੈ, ਇਸੇ ਕਰਕੇ ਤਾਂ ਗਵਰਨਰ ਸੀ, ਇਸੇ ਕਰਕੇ ਪੰਜਾਬ ਤੇ ਜਿਹੜੇ ਹਰਿਆਣੇ ਸੀ ਦਾ ਆਪਦਾ ਕੇਡਰ ਕੋਈ ਨਹੀਂ ਸੀ। ਉਸ ਵੇਲੇ ਮੁਲਾਜ਼ਮ ਸੀ ਸੱਠ ਚਾਲੀ ਦੇ ਅਨੁਪਾਤ 'ਚ ਪੰਜਾਬ ਹਰਿਆਣਾ ਬਣਿਆ ਸੀ, ਸੱਠ ਚਾਲੀ ਦੇ ਅਨੁਪਾਤ 'ਚ ਇੱਥੇ ਮੁਲਾਜ਼ਮ ਸੀ। ਜਿਹੜੇ ਅਫਸਰ ਆਉਂਦੇ ਡੈਪੂਟੇਸ਼ਨ ਦੇ ਉਹਦਾ ਵੀ ਇਹ ਅਨੁਪਾਤ ਹੁੰਦਾ ਸੀ। ਸੋ ਇਸ ਕਰਕੇ ਅੱਜ ਸਾਡਾ ਹੱਕ ਹੈ ਨਾ ਹੱਕ ਹੈ, ਇਹ ਸਭ ਧੱਕੇ ਨੇ। ਔਰ ਇਹ ਜ਼ਮੀਨ ਦੇਣਾ, ਜੇ ਇਹਨਾਂ ਨੇ ਰਾਜਧਾਨੀ ਇੱਥੇ ਬਣਾਉਣੀ ਤੇ ਪੰਚਕੂਲਾ ਨਾਲ ਲੱਗਦਾ ਉੱਥੇ ਬਣਾਉਣਾ ਆਪਦੇ। ਇਹ ਸਰਾਸਰ ਪੰਜਾਬ ਨਾਲ ਧੱਕਾ ਹੈ। ਜਿੱਥੇ ਪਹਿਲੇ ਧੱਕੇ ਨੂੰ ਉਸ 'ਚ ਇੱਕ ਧੱਕੇ ਦਾ ਹੋਰ ਵਾਧਾ ਕਰ ਰਹੇ ਨੇ। ਬਹੁਤ ਮਾੜੀ ਸੋਚ ਹੈ ਸੈਂਟਰ ਦੀ।
ਜਿਹਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਾਨੂੰ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ, ਜਿਸ ਵੇਲੇ ਅਸੀਂ ਇਹ ਐਜੀਟੇਸ਼ਨਾਂ ਕੀਤੀਆਂ, ਬਲੂ ਸਟਾਰ ਹੋਏ, ਉਦੋਂ ਵੀ ਸਾਡੀ ਇਹੀ ਮੰਗ ਸੀ। ਪਹਿਲੀ ਮੰਗ ਸੀ ਕਿ ਸਾਡੀ ਰਾਜਧਾਨੀ ਸਾਨੂੰ ਦਿੱਤੀ ਜਾਵੇ। ਦੂਜਾ ਸੀ ਪੰਜਾਬੀ ਬੋਲਦੇ ਇਲਾਕੇ ਜਿਹੜੇ ਸਾਥੋਂ ਕੱਟਦੇ ਨੇ, ਉਹ ਸਾਨੂੰ ਦਿੱਤੇ ਜਾਣ। ਤੀਜੀ ਮੰਗ ਸੀ ਕਿ ਫੌਜਾਂ ਦੇ ਵਿੱਚ ਭਰਤੀ, ਬਾਰਡਰ ਤੇ ਜੇ ਖੜਨਾ, ਗੋਲੀ ਖਾਣੀ ਹੈ ਤੇ ਇਸ ਤੇ ਮੈਰਿਟ ਮੰਗਦੇ ਆ, ਜਿਹਦਾ ਕੱਦ ਛੇ ਫੁੱਟ ਹੋਵੇ ਤੇ ਛਾਤੀ ਛੱਤੀ ਇੰਚ ਹੋਵੇ, ਤੁਸੀਂ ਉਹ ਬੰਦੇ ਲੈ ਲਓ, ਭਰਤੀ ਕਰ ਲਓ। ਅਸੀਂ ਨਹੀਂ ਕਹਿੰਦੇ ਇਕੱਲੇ ਸਾਨੂੰ, ਉਹ ਚ ਅਸੀਂ ਵੱਧ ਜਾਂਦੇ ਸੀ। ਕੁਰਬਾਨੀ ਪੰਜਾਬ ਦੇ ਲੋਕ ਕਰਦੇ ਨੇ। ਅਸੀਂ ਫੌਜਾਂ ਦੀ ਭਰਤੀ ਦੀ ਗੱਲ ਕਰਦੇ ਸੀ। ਦਰਿਆਵਾਂ ਦੇ ਸਾਡਾ ਹੱਕ ਸੀ, ਦਰਿਆਵਾਂ ਦੇ ਪਾਣੀ ਦੀ ਗੱਲ ਕਰਦੇ, ਸਾਡੇ ਡੈਮ ਖੋਲ੍ਹੇ ਨੇ। ਫਿਰ ਅਸੀਂ ਵਪਾਰ ਦੇ ਲਾਂਘੇ ਦੀ ਪਾਕਿਸਤਾਨ ਨਾਲ ਗੱਲ ਕਰਦੇ ਸੀ ਕਿ ਜੇ ਮਹਾਰਾਸ਼ਟਰ ਰਾਹੀਂ ਹੋ ਸਕਦਾ, ਗੁਜਰਾਤ ਰਾਹੀਂ ਹੋ ਸਕਦਾ, ਸਿੱਧਾ ਅਟਾਰੀ ਦੇ ਵਾਘੇ ਰਾਹੀਂ ਕਿਉਂ ਨਹੀਂ ਹੁੰਦਾ? ਤੇ ਸਾਰੇ ਦਿੱਲੀ ਤੱਕ ਨਾ ਸਾਰੇ ਵਾਰੇ ਨਿਆਰੇ ਹੋ ਜਾਣ, ਇੱਕਦਮ ਬਿਜ਼ਨਸ ਕਿੰਨਾ ਹੋ ਜਾਏ, ਕਿੰਨਾ ਕੰਟਰੀ ਨੂੰ ਫਾਇਦਾ ਹੋਵੇ। ਲੇਕਿਨ ਇੱਕ ਇੱਕ ਕਰਕੇ ਸਾਡੇ ਨਾਲ ਸਾਰੇ ਧੱਕੇ ਹੋਏ ਨੇ। ਅੱਜ ਵੀ ਮੈਂ ਕਹਿਣਾ ਕਿ ਜਿਸ ਵੇਲੇ ਅਸੀਂ ਇਹ ਲੜਦੇ ਸੀ, ਸਾਨੂੰ ਤਾਂ ਖਾਲਿਸਤਾਨੀ ਕਹਿ ਕੇ ਕੁੱਟ ਮਾਰਤਾ, ਬਲੂ ਸਟਾਰ ਕਰਤਾ, ਮੁੜ ਕੇ ਕਦੇ ਉੱਠ ਨਾ ਸਕਣ। ਲੇਕਿਨ ਇਸ ਕੌਮ ਨੂੰ ਕੋਈ ਮਾਰ ਨਹੀਂ ਸਕਦਾ। ਅੱਜ ਵੀ ਅਸੀਂ ਕਹਿਣਾ ਕਿ ਇਹ ਦੇਸ਼ ਸਾਡਾ, ਇਹ ਪੰਜਾਬ ਸਾਡਾ, ਇੱਥੇ ਅਸੀਂ ਜੰਮੇ, ਇੱਥੇ ਅਸੀਂ ਰਹਿਣਾ, ਇੱਥੋਂ ਅਸੀਂ ਆਪਣੇ ਹੱਕ ਲੈਣੇ। ਤੇ ਮੈਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਕਿ ਆਓ, ਅੱਜ ਵੀ ਰੱਬ ਦੇ ਘਰ ਚ ਆਓ, ਆਪਾਂ ਇਕੱਠੇ ਹੋ ਕੇ ਨਾ ਲੜੀਏ, ਜੋ ਧੱਕਾ ਇਹਨਾਂ ਦੂਰ ਕਰੀਏ। ਨਹੀਂ ਇਕੱਲਿਆਂ ਇਕੱਲਿਆਂ ਨੂੰ ਅੱਡ ਅੱਡ ਕਰਕੇ ਕੁੱਟੀ ਜਾਂਦੇ ਨੇ, ਇਹ ਧੱਕਾ ਦੂਰ ਹੋਣਾ ਨਹੀਂ, ਕਿ ਕਿਤੇ ਹੋਰ ਧੱਕਾ ਹੋਰ ਧੱਕਾ ਰਹਿੰਦਾ ਖੁਦਾ। ਯੂਨੀਵਰਸਿਟੀ ਦੀ ਸੈਨੇਟ ਦੀ ਚੋਣ ਵੀ ਰੋਕਤੀ ਹੈ। ਸੋ ਕਿਹੜਾ ਜਿਹੜਾ ਰੋਜ਼ ਕੋਈ ਨਾ ਕੋਈ ਨਵਾਂ ਧੱਕਾ ਕਰੀ ਜਾਂਦੇ ਨੇ। ਇਹੀ ਇਹਦਾ ਜ਼ਮੀਨ ਦੇਣ ਦਾ ਫੈਸਲਾ ਕਿ ਹੁਣ ਕੋਈ ਇਹਦੇ 'ਚ ਕਮਜ਼ੋਰ ਆ, ਸਭ ਵੰਡੇ ਹੋਏ ਆ। ਤੇ ਮੈਂ ਕਹਿੰਦਾ ਜਿਹੜੇ ਰੌਲਾ ਪਾਉਂਦੇ ਨੇ ਸਾਰੇ, ਤੇ ਜੇ ਉਧਰ ਕਰਨ ਦੇ ਜਿੱਦਣ ਅਸੀਂ ਮੋਰਚਾ ਲਾਇਆ ਹੋਇਆ ਸੀ, ਇਹ ਇਹ ਹੁੰਦੇ ਇਹ ਤੋਂ ਕੋਈ ਜ਼ਰੂਰਤ ਹੀ ਨਹੀਂ ਸੀ ਕਰਦੇ ਉਹ। ਸੋ ਇਸ ਕਰਕੇ ਬੀਬਾ ਇਹ ਸਭ ਧੱਕੇ ਨੇ, ਇਹਨੂੰ ਬਰਦਾਸ਼ਤ ਨਹੀਂ ਕਰਾਂਗੇ, ਇਹ ਹੱਕ ਲੈ ਕੇ ਰਹਾਂਗੇ।
ਜਿਹੜੀ ਤੁਸੀਂ ਮੀਟਿੰਗ ਦੀ ਗੱਲ ਕਰ ਰਹੇ ਹੋ, ਅਠਾਰਾਂ ਤਰੀਕ ਨੂੰ ਹੋਣੀ ਹੈ, ਚੰਡੀਗੜ੍ਹ ਵਿਖੇ ਹੋਏਗੀ ਜੀ?
ਚੰਡੀਗੜ੍ਹ ਦਫ਼ਤਰ, ਅਕਾਲੀ ਪਾਰਟੀ ਦਫ਼ਤਰ ਹੋਏਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਬਿਲਕੁਲ, ਤੇ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੋਏਗੀ ਵਰਕਿੰਗ ਕਮੇਟੀ ਦੀ, ਉੱਥੇ ਫੈਸਲਾ ਲਿੱਤਾ ਜਾਏਗਾ, ਕਿਉਂਕਿ ਜਿਸ ਤਰੀਕੇ ਨਾਲ ਹੁਣ ਅਕਾਲੀ ਦਲ ਦੀ ਜੇਕਰ ਗੱਲ ਕੀਤੀ ਜਾਵੇ ਤੇ ਇੱਕ ਨਵੀਂ ਸ਼ੁਰੂਆਤ ਕਹੀਏ, ਕਿਉਂਕਿ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ, ਪੰਥਕ ਪਾਰਟੀ ਹੈ ਤੇ ਜਿੰਨੇ ਵੀ ਮਸਲੇ ਹੈ ਕਹੀਏ ਕਿ ਖੇਤਰੀ ਪਾਰਟੀ ਹੋਣ ਦੇ ਤੌਰ ਤੇ ਸਮੇਂ-ਸਮੇਂ ਤੇ ਚੁੱਕਦੀ ਆਈ ਹੈ।